ਇਹ ਸ਼ਹਿਰ ਆਪਣਾ ਦਾ ਸਰਪੰਚ ਬਣਿਆ ਮੈਂ ਇਥੋਂ ਦਾ ਮੈਨੂੰ ਕੁਝ ਆਦਮੀ ਆਨੇ ਫੋਨ ਕੀਤਾ ਸੀ ਜੋ ਕਿ ਸਬਜੀ ਵੇਚਦੇ ਤੇ ਫਰੂਟ ਵੇਚਦੇ ਆ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰਪੰਚ ਜੀ ਸਾਡੀਆਂ ਨਾ ਗੱਡੀ ਦੇ ਅੱਗੇ ਆਉਨੇ ਮਾਲ ਵੇਚਣ ਤੇ ਸਾਨੂੰ ਇੱਥੇ ਪਤਾ ਨਹੀਂ ਸਿਵਲ ਵਰਦੀ ਦੇ ਵਿੱਚ ਆ ਬੰਦੇ ਦੇ ਉਹ ਤੰਗ ਕਰਦੇ ਆ ਮੈਂ ਜਦ ਜਦ ਗਿਆ ਉੱਥੇ ਮੌਕੇ ਦੇ ਉੱਤੇ ਤੇ ਐਸਆਈ ਗੱਜਣ ਸਿੰਘ ਜਿਹੜਾ ਸੀ ਇਹ ਸਿਵਲ ਵਰਦੀ ਦੇ ਵਿੱਚ ਸੀ ਇਹ ਮੈਨੂੰ ਵੇਖ ਕੇ ਤੇ ਮੁੜ ਕੇ ਚਲੇ ਗਿਆ ਵਰਦੀ ਪਾਉਣ ਵਰਦੀ ਪਾ ਕੇ ਆਣ ਕੇ ਤੇ ਇਸ ਨੇ ਉਹਨਾਂ ਨੂੰ ਆਂਦਾ ਵੀ ਇੱਥੋਂ ਗੱਡੀਆਂ ਲੈ ਜਾਉ ਮੇਰੀ ਮਜਬੂਰੀ ਆ ਮੈਨੂੰ ਹੁਕਮ ਅਫਸਰਾਂ ਦਾ ਇਹ ਮੈਂ ਤੇ ਜੇ ਮੋਟਰ ਸਕੂਟਰ ਤੋਂ ਉੱtre ਸੂਟਰੀ ਦੋਤੋਂ ਇਹ ਮੇਰੇ ਗਲਤ ਸ਼ਬਦ ਬੋਲਣ ਦੇ ਆ ਮੈਨੂੰ ਮੇਰੀ ਦਾੜ੍ਹੀ ਬਾਰੇ ਬੋਲਿਆ ਕਿ ਮੈਂ ਸਰਪੰਚਾ ਦਾੜ੍ਹੀ ਪੋੜ ਨੂੰ ਤੇਰੀ ਜੇ ਕੋਈ ਦਖਲਅੰਦਾਜ਼ੀ ਕੀਤੀ ਤੇ ਉੱਥੇ ਤੇ ਤਦਕਾਰ ਹੋਇਆ ਸਾਡਾ ਤੇ ਹੋਰ ਮੁੜ ਕੇ ਪਬਲਿਕ ਇਕੱਠੀ ਹੋ ਗਈ ਆ ਵੀਡੀਓ ਵੀ ਨਹੀਂ ਮੈਂ ਬਣਾਈ ਵੀਡੀਓ ਵੀ ਕਿਸੇ ਨੇ ਬਣਾ ਲਈ ਉੱਥੇ ਤੇ ਇਹਨੇ ਮੈਨੂੰ ਮੈਂ ਆ ਨਾ ਵੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਮੈਂ ਐਸਐਸਪੀ ਸਾਹਿਬ ਨੂੰ ਵੀ ਲੈਟਰ ਕੱਢੀ ਆ ਐਸਐਸਪੀ ਸਾਹਿਬ ਨੂੰ ਡੀਆਈਜੀ ਨੂੰ ਆਈਜੀ ਨੂੰ ਡੀਜੀਪੀ ਨੂੰ ਮੁੱਖ ਮੰਤਰੀ ਨੂੰ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਮੈਂ ਐਪਲੀਕੇਸ਼ਨ ਦਿੱਤੀ ਆ ਇਹਦੇ ਤੇ ਜੋ ਵੀ ਬਣਦੀ ਕਾਰਵਾਈ ਆ ਨਾ ਉਹ ਹੋਣੀ ਚਾਹੀਦੀ ਆ ਉਤਰਾ ਜੀ ਆਂਦਾ ਮੈਂ ਮੈਂ ਡਿਊਟੀ ਕਰਦਾ ਵਾਂ ਇੱਥੇ ਸਾਡੇ ਲਾਗੇ ਆੜਦਾ ਸੇਵਾ ਕੇਂਦਰ ਦੇ ਵਿੱਚ ਮੋਟਰਸਾਈਕਲ ਚੁੱਕੇ ਗਏ ਆ ਉਧਰ ਤੇ ਕਦੇ ਮਕਾਨ ਨਹੀਂ ਕਰਦੇ ਉਥੋਂ ਵੀਰ ਜੇ ਇਹਨਾਂ ਨੂੰ ਕੰਪਲੇਨ ਵੀ ਕਰੀਦੀ ਆ ਤੇ ਦੂਰੋਂ ਆਡਰ ਵਜਾਉਂਦੇ ਹੁੰਦੇ ਵੀ ਜੇ ਕੋਈ ਹੈਗਾ ਵਾ ਤੇ ਭੱਜ ਜੀ ਇਹ ਰਲੇ ਹੋਏ ਆ ਕੋਈ ਇੱਥੇ ਹੈ ਨਹੀਂਗਾ ਡਿਸਪੀਸਪਲਨ ਨਹੀਂ ਹੈਗਾ ਕੋਈ ਇੱਥੇ ਇਹ ਸਿਰਫ ਚੋਰਾਣਾ ਹੁੰਦੇ ਨੇ ਕੁੱਤੀ ਰਲਈ ਉਹ ਗੱਲ ਬਣੀ ਪਈ ਆ ਇੱਥੇ ਤੇ ਜੇ ਕੋਈ ਪਬਲਿਕ ਨੇ ਕਹਣਾ ਉਹਨਾਂ ਤੇ ਮੇਰੇ ਕੋਈ ਹੋਣਾ ਵਾ ਨਾ ਪਿੰਡ ਦਾ ਸਰਪੰਚ ਆ ਦੇਤ ਕੋੜ ਆਣ ਕੇ ਹੀ ਇਹ ਤੇ ਮੈਨੂੰ ਬਾੜਾ ਬੋਲਦੇ ਤੇ ਪਬਲਿਕ ਨੂੰ ਕੀ ਬੋਲਣਗੇ ਫਿਰ ਇਹ ਆਪਣਾ ਐਸਐਸਏ ਦੇ ਲੈ ਗਈ ਨਹੀਂ ਹੈ ਛਪਾਈ ਆ ਟੋਟਲ ਪੀ ਇਹ ਆਪ ਦੇ ਬਣਿਆ ਛਪਾਈ ਆ ਤੇ ਲੱਗਾ ਐਸਐਸਏ ਲਾਇਆ ਅਫਸਰਾਂ ਨੇ ਪਤਾ ਨਹੀਂ ਉਹਦੇ ਬਾਰੇ ਕੀ ਸੋਚਿਆ ਵਾ ਕਿ ਕਮਾਈ ਜਿਆਦੀ ਕਰਦਾ ਕਰਕੇ ਲਾਤਾ ਇਹਨੂੰ ਚੌਂਕੀ ਨਿਜਾਰਜ ਅਹ ਜੀ ਇਹ ਮੰਗਦੇ ਮੈਨੂੰ ਸਸਪੈਂਡ ਕਰਨਾ ਚਾਹੀਦਾ ਜੀ ਇਹਦੇ ਤੇ ਪਰਚਾ ਦਰਜ ਹੋਣਾ ਜੇ ਤਾਂ ਇਹਨੂੰ ਸਸਪੈਂਡ ਕਰਨਾ ਚਾਹੀਦਾ ਵਾ ਇੱਥੇ ਆਣ ਕੇ ਮੌਕੇ ਤੇ ਇਨਕੁਆਰੀ ਕਰਨ ਜੋ ਦੁਕਾਨਾਂ ਵਾਲੇ ਉਹਨਾਂ ਨੂੰ ਪੁੱਛਣ ਉੱਥੇ ਆਖੀ ਜਾਂਦਾ ਮੈਂ ਟ੍ਰੈਫਿਕ ਜੀ ਟ੍ਰੈਫਿਕ ਪਾਸੇ ਕਰਾਉਣ ਦਿਆਂ ਵਾ ਕੋਈ ਇਹ ਟ੍ਰੈਫਿਕ ਨਹੀਂ ਪਾਸੇ ਕਰਾਉਣ ਦਿਆਂ ਸਿਰਫ ਉਹਨਾਂ ਤਿੰਨਾ ਬੰਦਿਆਂ ਨੂੰ ਇਹ ਤੰਗ ਕਰਦਾ ਵਾ ਉਹਨਾਂ ਨੂੰ ਇਹ ਮੰਗਦਾ ਵਾ ਪੈਸੇ ਵੀ ਮਹੀਨਾ ਦੇਣ ਮੈਨੂੰ ਜਿétrਾਂ ਦੂਜਿਆਂ ਤੋਂ ਲੈਂਦਾ ਉਹਨਾਂ ਤੋਂ ਕਦੀ ਜੂਸ ਮੰਗਾ ਲਾ ਪੈਸੇ ਵੀ ਵੱਧੇ ਆ ਨਹੀਂ ਉਹਨਾਂ ਨਾਲ ਤੇ ਦੁਕਾਨਾਂ ਮੈਂ ਤੁਹਾਨੂੰ ਮੌਕੇ ਤੇ ਜਾ ਕੇ ਵਿਖਾ ਦਿੰਦਾ ਵੀ ਸੜਕ ਦੇ ਵਿੱਚ ਕਿੱਲ ਗੱਡੇ ਉਹਨਾਂ ਨੂੰ ਕੋਈ ਨਹੀਂ ਕਹਿੰਦਾ ਸਿਰਫ ਜਿਹੜਾ ਸਾਈਡ ਤੇ ਲਾਉਂਦੇ ਆ ਉਹਨਾਂ ਨੂੰ ਇਹ ਤੰਗ ਪਰੇਸ਼ਾਨ ਕਰਦਾ ਉਹ ਕਿਉਂ ਫਰੂਟ ਜਿਹੜਾ ਉਹ ਦਿੰਦੇ ਆ ਸਸਤਾ ਇਹ ਸਾਡੇ ਜਿਹੜੇ ਬੰਦੇ ਇੱਥੇ ਉਹ ਮਹਿੰਗਾ ਦਿੰਦੇ ਆ ਉਹ ਦਿੰਦੇ ਆ ਸਸਤੇ ਉਹਦਾ ਕਾਰਨ ਇਹ ਉਹਨਾਂ ਨੇ ਇਹਨੂੰ ਕੰਪਲੀਟ ਕੀਤੀ ਵੀ ਇਹਨਾਂ ਨੂੰ ਭਜਾਓ ਜੀ ਕਿਉਂ ਇਹਨੇ ਜੂਸ ਪੀਣਾ ਹੁੰਦਾ ਉਹਨਾਂ ਤੋਂ ਤੋਏ ਕਰਕੇ ਉਹਨਾਂ ਨੂੰ ਇਹ ਡੰਡਿਆਂ ਨਾਲ ਭਜਾਉਂਦਾ ਉਹਨਾਂ ਨੂੰ ਇੱਥੇ ਕਜੀ ਆਨਾ ਮੈਂ ਤੁਹਾਡੀਆਂ ਗੱਡੀਆਂ ਬੌਂਡ ਕਰ ਦੂੰ ਉਹ ਮੈਂ ਦੇ ਇੱਕ ਚੌਧਰੀ ਵਾਲੇ ਦਾ ਸਰਪੰਚ ਹੈ ਜੀ ਸਾਡੇ ਨਾਲ ਹੀ ਚੌਧਰੀ ਵਾਲਾ ਪੈਂਦਾ ਉਹ ਵੀ ਗਿਆ ਉਹਨੇ ਵੀ ਕਿਹਾ ਪਰ ਇਹ ਕਿਸੇ ਦੀ ਪ੍ਰਵਾਹ ਨਹੀਂ ਕਰਦਾ ਆਂਦਾ ਮੈਨੂੰ ਉਤੋਂ ਸਰਕਾਰ ਦਾ ਹੁਕਮ ਆ। ਅਸੀਂ ਮੇਰਾ ਨਾਂ ਨਿਸ਼ਾਨ ਸਿੰਘ ਆ। ਅਸੀਂ ਪੱਟੀ ਤੋਂ ਭਾਜੀ ਆਉਨੇ ਆ। ਨਿਸ਼ਾਰਾ ਪੰਨੂਆਂ ਵਿਖੇ ਫਰੂਟ ਵੇਚਣ ਆਉਨੇ ਆ। ਸਾਡੀਆਂ ਤਿੰਨ ਗੱਡੀਆਂ ਵਾ। ਅਸੀਂ ਭਾਜੀ ਕੱਲ ਫਰੂਟ ਵੇਚਣ ਪੁੱਤ ਆਏ ਵਾ। ਇਹਨੇ ਭਾਈ ਜਦੋਂ ਗੱਜਨ ਸਿੰਘ ਆਇਆ ਵਾ ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ। ਸਾਡੀਆਂ ਗੱਡੀਆਂ 2-3 ਵਾਰੀ ਬਾਹਰ ਗੱਡੀਆਂ ਵਾ। ਅਸੀਂ ਸਰਦਾਰ ترਸੀਮ ਸਿੰਘ ਜੋ ਨਿਸ਼ਾਰਾ ਪੰਨੂਆਂ ਦੇ ਸਰਪੰਚ ਵਾ ਉਹਨਾਂ ਨੂੰ ਫੋਨ ਕੀਤਾ ਵਾ। ਉਹ ਅੱਜੇ ਆਗੇ ਖਲੋਤੇ ਹੀ ਆ ਇਹਦੇ ਗੱਜਨ ਸਿੰਘ ਦੇ ਪਤਾ ਨਹੀਂ ਕੀ ਮੰਨਦੇ ਵਿੱਚ ਆਇਆ ਕੀ ਨਹੀਂ ਇਹਨਾਂ ਨਾਲ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦੀ ਉਹਨਾਂ ਨੂੰ ਗੱਜਨ ਸਿੰਘ ਉਹਨਾਂ ਦੇ ਗੱਜਨ ਸਿੰਘ ਭਾਈ ਇਹ ਚੌਂਕੀ ਇਨਚਾਰਜ ਐਥੋਂ ਦੇ ਇਸ਼ਾਰਾ ਪਨਵਾ ਦੇ ਉਹਨਾਂ ਨੇ ਬਹੁਤ ਜ਼ਿਆਦੀ ਮਤਲਬ ਸ਼ਿਦਾਵਲੀ ਇਹਨਾਂ ਨੂੰ ਵਰਤੀਵਾ ਵੀ ਮੈਂ ਐ ਕਰ ਦੂੰ ਮੈਂ ਤੁਹਾਡੀ ਦਾੜੀ ਪੁੱਟ ਦੂੰ ਐ ਕਰ ਦੂੰਗਾ ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ ਐਨੇ ਐਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ ਫਿਰ ਇਹੋ ਕੋਈ ਹੈ ਮੈਂ ਇਹ ਤੇ ਸਾਨੂੰ ਇਹ ਕਰਨਾ ਨਹੀਂ ਦਿੰਦਾ ਕੀਤਾਂ ਦੇ ਕੀ ਮੰਦੇ ਵਿੱਚ ਆ ਕੀ ਨਹੀਂ ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਆਧੁ ਵਿੱਚਕਾਰ ਲੱਗੀਆਂ ਨੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਬਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਵੀਡੀਓ ਵਾਇਰਲ ਹੋਏ ਸਰਪੰਚ ਨਾਲ ਹੋਏ ਤਕਰਾਰਾਂ ਸੰਬੰਧੀ ਇਹ ਸਦੇ ਆਪਣਾ ਜਾਣਕਾਰੀ ਲੋਕ ਕੀ ਹੋਇਆ ਸਾਡੇ ਵਿੱਚ ਨਾ ਸਾਡੇ ਬਾਜ਼ਾਰ ਆ ਇੱਥੇ ਭੀੜਾ ਤੇ ਬੱਸਾਂ ਆਉਂਦੀਆਂ ਮੁਕਸਰ ਮਲੌਰ ਤੋਂ ਦੋਨੋਂ ਆਉਂਦੀਆਂ ਬੱਸਾਂ ਉਹ ਸਬਜ਼ੀ ਵਾਲੇ ਕੋਈ ਨਾ ਲਿਆ ਕੇ ਗੈਰ ਕਾਨੂੰਨੀ ਰੇੜੇ ਵਿੱਚ ਲਿਆ ਕੇ ਤੇ ਉਹ ਬਾਜ਼ਾਰ ਭੀੜਾ ਕਰ ਦਿੰਦੇ ਆ ਉਹਦੇ ਸਬੰਧੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਸਬਜ਼ੀ ਵਾਲਿਆਂ ਨੂੰ ਕਿ ਭਾਈ ਇੱਥੇ ਨਾ ਲਾਓ ਤੁਸੀਂ ਬਾਹਰ ਮੰਡੀ ਆ ਸਾਡੇ ਦਾਣਾ ਮੰਡੀ ਵੀ ਉੱਥੇ ਲਾ ਲਓ ਤੇ ਇਹ ਬਾਜ਼ਾਰ ਦੇ ਵਿੱਚ ਫਿਰਦਾ ਸੀ ਤੇ ਇਹ ਧੱਕੇ ਨਾਲ ਮੈਨੂੰ ਕਹਿੰਦਾ ਕਿ ਰੇੜੀਆਂ ਮੈਂ ਲਵਾਈਆਂ ਇਹਨੂੰ ਮੈਂ ਕਿਹਾ ਵੀ ਇੰਨਾ ਰੇੜੀਆਂ ਨਹੀਂ ਲਾ ਸਕਦੇ ਪੱਕ ਗੈਰ ਕਾਨੂੰਨੀ ਲਾ ਲੀਏ ਦਾ ਅਸਲ ਇਹ ਦੀ ਨਾ ਦੋਵੇਂ ਬੱਚੇ ਪੜ੍ਹੋ ਰਹੇ ਆ ਇੱਕ ਨੂੰ ਡਾ ਬਾਹਰ ਚਲੇ ਗਿਆ ਅਮਰੀਕਾ ਚਲੇ ਉਹ ਵੀ ਜੇ ਕਲੀਅਰ ਨਹੀਂ ਹੋਇਆ ਤਾਂ ਦੂਜਾ ਮੁੰਡਾ ਕਿਹੜਾ ਵਾ ਰਜੋਤ ਸਿੰਘ ਬੱਬਾ ਵਾ ਉਹ 307 ਦੇ ਮਕਦਮੇ ਦੇ ਵਿੱਚ ਮੇਰੇ ਕੋਲ ਭਗੋੜਾ ਮੈਂ ਇਹਨੂੰ ਕੱਲ ਪਰਚੋ ਗਿਆ ਤਾਂ ਮੈਂ ਕਿਹਾ ਜੀ ਬੰਦਾ ਪੇਸ਼ ਕਰਾ ਦਿਓ ਤੇ ਨਹੀਂ ਮੈਂ ਫੜ ਲੈਣਾ ਇੱਥੇ ਕਰਕੇ ਨਰਾਜ ਹੋ ਕੇ ਤੇ ਮੇਰੇ ਤੇ ਵੀਡੀਓ ਪਾਈ ਜਾਂਦਾ ਤੇ ਕਈ ਗੱਲਾਂ ਕਰਦਾ ਤੁਮ ਕੀ ਵੀ ਦਿੱਤੀ ਇਹਨੇ ਮੈਨੂੰ ਵੀ ਮੈਂ ਕਰ ਦੂੰ ਜੂੰ ਕਰ ਦੂੰ ਠੀਕ ਹੈ ਇੱਕੋ ਨਾਲ ਦੂਜਿਆਂ ਦੇ ਵਿੱਚ ਵੀ ਆਇਆ ਉਹ ਕਹੀ ਜਿਹੜਾ ਉਹ ਦਾੜੀ ਕੁੱਟਣ ਦੀ ਗੱਲ ਦਾੜੀ ਕੁੱਟਣ ਦੀ ਕੋਈ ਮਤਬਰ ਹੀ ਨਹੀਂ ਹੈ ਐ ਦੇ ਹੋ ਜੀ ਕੋਈ ਗੱਲ ਨਹੀਂ ਹੋਈ ਨਾ ਮੇਰੀ ਕੋਈ ਉਹਦੇ ਨਾਲ ਲਾਗਤਿਆ ਸਿਰਫ ਇਹ ਵੀ ਗੱਲ ਆ ਵੀ ਇਹਦੇ ਬੱਚਿਆਂ ਦਾ ਕਰਕੇ ਬਗੈਦ ਦਾ ਵੀ ਮੇਰੇ ਬੱਚਿਆਂ ਤੇ ਥਣਧਾਰ ਰੇਡ ਨਾ ਕਰੋ ਜਿਹੜਾ ਥਣਧਾਰ ਦਾ ਉਹਦੇ ਨਾਲ ਲੜ ਪੈਂਦਾ ਪਹਿਲੇ ਦਵਿੰਦਰ ਸਿੰਘ ਘਰਚਾ ਹੀ ਉਹਦੀ ਵੀ ਇਹਨੇ ਖਿਲਾਫ ਪੇਚਫੂਟ ਹੋਇਆ ਆਪਸਰਾ ਦੇ ਰੇੜੀ ਵਾਲਿਆਂ ਨੇ ਵੀ ਕਿਹਾ ਵੀ ਗੁਰੂ ਤੁਹਾਨੂੰ ਬੇਹੱਦ ਕਰਕੇ ਪਰੇਸ਼ਾਨ ਕਰਦੇ ਨੇ ਨਹੀਂ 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 ਰੇੜੀ ਵਾਲੇ ਗਰੀਬ ਆਦਮੀ ਆ ਕਿ ਉਹਨਾਂ ਕੋਈ ਗੱਲ ਬਿਲਕੁਲ ਨਹੀਂ ਇੱਥੇ ਸਾਰਾ ਬਾਜ਼ਾਰ ਉੱਤੇ ਹੀ ਉਹਨਾਂ ਨੇ ਮੈਂ ਉਹ ਕਿਹਾ ਵੀ ਇੱਥੇ ਨਾ ਲਾਓ ਮੰਡੀ ਦੇ ਵਿੱਚ ਲਾਓ ਪੈਸੇ ਵਾਲੀ ਗੱਲ ਉਹ ਤੇ ਫਿਰ ਮੈਂ ਇੱਥੇ ਕੋ ਉਹਨਾਂ ਨੂੰ ਹੋਈ ਕਿਉਂ ਕਮ ਗਰੀਬ ਆਦਮੀ ਆ ਉਹ ਆਪਣਾ ਟਾਈਮ ਪਾਸ ਕਰਦੇ ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਸਿਰਫ ਇਹੋ ਹੀ ਆਪਣੇ ਬੱਚਿਆਂ ਦਾ ਕਰਕੇ ਕਹਿੰਦਾ ਵੀ ਮੇਰੇ ਬੱਚੇ ਭਗੋੜੇ ਆ ਤੇ ਪੁਲਿਸ ਵੀ ਉਹਨਾਂ ਤੇ ਰੇਟ ਨਾ ਕਰੇ ਬਸ ਦਬਾਅ ਪਾਉਂਦਾ ਮਿਹਰਬਾਨ